ਸਰ, ਪਰਨੀਤ ਕੌਰ ਨੇ ਐਲੀਗੇਸ਼ਨ ਲਾਇਆ ਕਿ ਅਕਾਲੀ ਦਲ ਨੇ ਹਿੰਦੂ ਨੂੰ ਇਸ ਲਈ ਸੀਟ ਦਿੱਤੀ ਹੈ, ਹਿੰਦੂ ਨੂੰ ਇਸ ਲਈ ਟਿਕਟ ਦਿੱਤੀ ਹੈ ਕਿਉਂਕਿ ਹਿੰਦੂ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰ ਰਿਹਾ।
ਨਹੀਂ, ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸਮੂਹ ਜਨ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਸੀ ਵੀ ਐਤਕੀ ਕੋਈ ਸੋਸ਼ਲ ਵਰਕਰ ਨੂੰ ਦੇਵਾਂਗੇ ਟਿਕਟ। ਉਹਨਾਂ ਨੇ ਕੋਈ ਇਹ ਸੋਚ ਕੇ ਨਹੀਂ ਦਿੱਤਾ ਵੀ ਹਿੰਦੂ ਨੂੰ ਦੇਣੀ ਜਾਂ ਉਸ ਨੂੰ ਦਿੱਤੀ। ਹਿੰਦੂ ਸਿੱਖ ਦਾ ਇਹਦੇ ਵਿੱਚ ਕੋਈ ਸਵਾਲ ਨਹੀਂ, ਉਹਨਾਂ ਨੇ ਐਜ਼ ਅ ਸੋਸ਼ਲ ਵਰਕਰ ਦਿੱਤਾ।
ਤੁਹਾਡੇ ਮੁੱਦੇ ਕੀ ਹੋਣਗੇ? ਅਗਰ ਤੁਸੀਂ ਕਹਿ ਰਹੇ ਹੋ ਕਿ ਕਾਸਟ ਕੋਈ ਮਸਲਾ ਨਹੀਂ ਹੈਗੀ ਇੱਥੇ, ਕਿਹੜੇ ਮੁੱਦੇ ਹੋਣਗੇ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਚੋਣ ਲੜ ਰਹੇ ਹੋ?
ਮੁੱਦੇ ਸਾਡੇ ਡਿਵੈਲਪਮੈਂਟ ਦੇ ਮੁੱਦੇ ਹੋਣਗੇ ਸਾਰੇ।
ਇੱਕ ਚਰਚਾ ਇਹ ਛਿੜੀ ਹੋਈ ਹੈ ਕਿ ਅਕਾਲੀ ਦਲ ਦਾ ਸਮਝੌਤਾ ਹੋ ਗਿਆ ਕਿ ਤਲਵੰਡੀ ਸਾਬੋ ਸੀਟ ਸਾਨੂੰ ਜਿਤਾ ਦਿਓ, ਪਟਿਆਲਾ ਸੀਟ ਅਸੀਂ ਪਰਨੀਤ ਕੌਰ ਨੂੰ ਜਿਤਾ ਦਿੰਦੇ ਹਾਂ। ਇਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ।
ਇੱਕ ਪਰਸੈਂਟ ਵੀ ਨਹੀਂ ਹੈ, ਇੱਕ ਪਰਸੈਂਟ ਵੀ ਨਹੀਂ ਹੈ। ਪਟਿਆਲਾ ਸੌ ਪਰਸੈਂਟ ਸੀਟ ਜਿੱਤੀ ਹੋਈ ਹੈ।
ਪਰਸੈਪਸ਼ਨ ਇਹ ਹੈਗੀ ਕਿ ਜੋ ਰਾਜਨੀਤੀ ਦੇ ਦਿੱਗਜ ਹੁੰਦੇ ਨੇ, ਜਿਹੜੀ ਰਾਜਨੀਤੀ ਦਾ ਪੂਰਾ ਇੱਕ ਐਕਸਪੀਰੀਅੰਸ ਹੁੰਦਾ ਬੰਦਿਆਂ ਦਾ, ਉਹ ਤੁਹਾਡੇ ਕੋਲ ਨਹੀਂ ਹੈਗਾਗਾ, ਕਿਉਂਕਿ ਪਰਨੀਤ ਕੌਰ ਕਾਫੀ ਮੰਝੇ ਹੋਏ ਸਿਆਸਤਦਾਨ ਨੇ, ਕੈਪਟਨ ਅਮਰਿੰਦਰ ਸਿੰਘ ਉਹ ਚੋਣ ਲੜਨਗੇ, ਪਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਕੱਦਾਵਰ ਲੀਡਰ ਨਹੀਂ।
ਮੈਨੂੰ ਮਤਲਬ ਸਿਆਸਤਦਾਨ ਦੇ ਨਾਲ ਮੈਂ ਰਿਹਾ ਤਾਂ ਸਾਰੀ ਉਮਰ ਸਿਆਸਤਦਾਨਾਂ ਨਾਲ ਹੀ ਹਾਂ। ਮੈਨੂੰ ਸਿਆਸਤਦਾਨ ਦਾ ਬੇਸ਼ੱਕ ਮੈਂ ਨਹੀਂ ਹਾਂ, ਲੇਕਿਨ ਉਹਨਾਂ ਨੂੰ ਜ਼ਿਆਦਾ ਗੁਣ ਮੇਰੇ ਚ ਹੈਗੇ ਸਿਆਸਤਦਾਨਾਂ ਵਾਲੇ।
ਲੋਕ ਕਹਿੰਦੇ ਮਜੀਠੀਏ ਦੇ ਕੋਟੇ ਤੋਂ ਸੀਟ ਮਿਲੀ ਹੈ ਇਹ।
ਨਾ ਨਾ, ਮਜੀਠੇ ਦੇ ਕੋਟੇ ਕੋਈ ਵੀ ਸੀਟ ਨਹੀਂ ਮਿਲੀ।